ਸਾਹਿਬ ਬਾਰੇ ਪਾਤਰ ਸਾਹਿਬ ਬਾਰੇ
ਦੋ ਸ਼ਬਦ ਬੋਲੋ ਪਾਤਰ ਸਾਹਿਬ ਬਾਰੇ।
ਅੱਛਾ ਪਾਤਰ ਸਾਹਿਬ ਇੱਕ ਯੁੱਗ ਖਤਮ ਹੋ ਗਿਆ।
ਜੀ ਜੀ।
ਪਾਤਰ ਸਾਹਿਬ ਜਿੱਥੇ ਬਹੁਤ ਬੜੇ ਸਾਹਿਤਕਾਰ ਸੀ, ਜਿੱਥੇ ਉਹ ਇਸ ਸਮੇਂ ਦੇ ਵਾਰਸ ਸ਼ਾਹ ਸੀ ਪੰਜਾਬੀ ਦੇ, ਜਿੱਥੇ ਉਹ ਮ, ਮਤਲਬ ਬਹੁਤ ਵੱਡੇ ਮ, ਸ਼ਾਇਰ, ਗਜ਼ਲ ਗੋ ਔਰ ਗੀਤਕਾਰ, ਇਹ ਸਾਰੇ ਗੁਣ ਉਹਨਾਂ 'ਚ ਸੀਗੇ। ਸਭ ਤੋਂ ਵੱਡਾ ਗੁਣ ਉਹਨਾਂ 'ਚ ਇਹ ਸੀਗਾ, ਉਹ ਮਿੱਠ ਬੋਲੜੇ ਅਤੇ ਬਹੁਤ ਹੀ ਵਧੀਆ ਇਨਸਾਨ ਸਨ। ਪਤਾ ਨਹੀਂ ਕੀ ਕਰੋਪੀ ਹੋ ਗਈ ਸਾਡੇ ਲੋਕਾਂ ਕੋਲੋਂ ਵੀ ਰੱਬ ਨੇ ਬੜੇ ਬੇਵਕਤ ਉਹਨਾਂ ਨੂੰ ਸਾਥੋਂ ਖੋਹ ਲਿਆ। ਉਹਨਾਂ ਦੀ ਪੰਜਾਬੀ ਸਾਹਿਤ ਨੂੰ, ਪੰਜਾਬੀ ਮਾਂ ਨੂੰ ਹਾਲੇ ਬਹੁਤ ਲੋੜ ਸੀ, ਪਰ ਕੀ ਕਿਹਾ ਜਾ ਸਕਦਾ ਹੈ, ਜੋ ਕੁਝ ਮਾਲਕ ਕਰਦਾ ਹੈ, ਉਹਦੇ ਅੱਗੇ ਸਿਰ ਝੁਕਾ ਕੇ ਭਾਣਾ ਮੰਨਣਾ ਪੈਂਦਾ। ਪਰ ਦੁੱਖ ਦਾ ਦੁੱਖ ਬਹੁਤ ਜ਼ਿਆਦਾ ਹੋਇਆ, ਬਹੁਤ ਜ਼ਿਆਦਾ ਹੋਇਆ। ਇਹ ਨਾ ਭੁਲਾਉਣ ਵਾਲੀ ਗੱਲ ਹੈ, ਨਾ ਸਹਿ ਸਹਿ ਵੀ ਨਹੀਂ ਸਕਦੇ, ਕਹਿ ਵੀ ਨਹੀਂ ਸਕਦੇ, ਮਤਲਬ ਐਸੀ ਐਸੀ ਇਹ ਪੋਜੀਸ਼ਨ ਹੈ। ਪਰ ਕਿਉਂਕਿ ਉਹਦੇ ਭਾਣੇ ਅੱਗੇ ਸਿਰ ਝੁਕਾਉਣਾ ਪੈਂਦਾ, ਜੋ ਉਹਦੀ ਮਰਜ਼ੀ ਹੈ ਉਹਨੇ ਕਰ ਦਿੱਤਾ।